ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੋਗ ਵਿੱਚ ਮੈਂ ਤੁਹਾਨੂੰ ਆਲੂ, ਅਰਬੀ, ਬੈਂਗਣ ਦੀ ਸਬਜ਼ੀ ਮਿਕਸ ਤਿਆਰ ਕਰਕੇ ਬਣਾ ਕੇ ਦਿਖਾਵਾਂਗੀ। ਸੋ ਉਹਦੇ ਵਾਸਤੇ ਮੈਂ ਸਾਰਾ ਸਮਾਨ ਤਿਆਰ ਕਰਕੇ ਰੱਖਿਆ, ਚਲੋ ਤੁਹਾਨੂੰ ਦੱਸਦੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਕ ਵੱਡਾ ਬੈਂਗਣ ਲੈ ਕੇ ਲੰਮਾ ਲੰਮਾ ਨੂੰ ਪਤਲਾ ਪਤਲਾ ਕੱਟ ਲਿਆ। ਨਾਲ ਆਪਾਂ ਅੱਧਾ ਕਿਲੋ ਅਰਬੀ ਕੱਟ ਕੇ ਰੱਖ ਲਈ ਹੈ। ਆਪਣੀ ਮਰਜ਼ੀ ਦੇ ਨਾਲ ਆਪਾਂ ਦੋ ਮੋਟੇ ਆਲੂ ਵੀ ਕੱਟ ਕੇ ਰੱਖ ਲਏ। ਇਹਨਾਂ ਤਿੰਨਾਂ ਚੀਜ਼ਾਂ ਨੂੰ ਹੁਣ ਮੈਂ ਭੁੰਨਣ ਦੀ ਤਿਆਰੀ ਕਰਨ ਲੱਗੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੇਲ ਨੂੰ ਗਰਮ ਕਰਨਾ। ਇੱਕ ਵੱਡੀ ਕੜਛੀ ਆਪਾਂ ਤੇਲ ਦੀ ਪਾਉਣੀ। ਹਾਂਜੀ, ਤੇਲ ਆਪਣਾ ਬਹੁਤ ਸੋਹਣਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਇੱਕ ਚਮਚਾ ਇਹਦੇ ਵਿੱਚ ਹਲਦੀ ਮਿਕਸ ਕਰਨੀ। ਹਲਦੀ ਦਾ ਰੰਗ ਬਹੁਤ ਸੋਹਣਾ ਬਰਾਊਨ ਹੋ ਗਿਆ ਵਾ। ਹੁਣ ਇਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਅਰਬੀ ਪਾਉਂਗੀ। ਅਰਬੀ ਤੇ ਆਲੂ ਆਪਾਂ ਦੋਨੋਂ ਇਕੱਠੇ ਪਾ ਕੇ ਇਹਨਾਂ ਨੂੰ ਦਸ ਮਿੰਟ ਪਹਿਲਾਂ ਚੰਗੀ ਤਰ੍ਹਾਂ ਭੁੰਨਣਾ। ਹਾਂਜੀ, ਜਿੰਨਾ ਚਿਰ ਮੇਰੀ ਦੂਜੀ ਸਬਜ਼ੀ ਤਿਆਰ ਹੋ ਰਹੀ, ਓਨਾ ਦੇਰ ਵਿੱਚ ਮੈਂ ਇਸ ਸਬਜ਼ੀ ਵਾਸਤੇ ਤੜਕਾ ਤਿਆਰ ਕਰ ਲੈਣ ਲੱਗੀ ਹਾਂ। ਤੜਕੇ ਵਾਸਤੇ ਆਪਾਂ ਦੋ ਗੰਢੇ ਪਿਆਜ਼ ਦੇ ਕੱਟ ਲਏ ਆ, ਦੋ ਗੰਢੇ ਥੋਮ ਦੇ ਕੱਟ ਕੇ ਰੱਖ ਲਏ ਆ, ਤਿੰਨ ਚਾਰ ਆਪਾਂ ਹਰੀਆਂ ਮਿਰਚਾਂ, ਇੱਕ ਮੋਟਾ ਟਮਾਟਰ ਕੱਟ ਲਿਆ। ਜਿੰਨੀ ਚਿਰ ਆਪਣੀ ਸਬਜ਼ੀ ਓਨਾ ਚਿਰ ਮੈਂ ਤੜਕਾ ਕੱਟ ਕੇ ਤਿਆਰ ਕਰ ਲੈਣਾ। ਹਾਂਜੀ, ਆਪਾਂ ਜੋ ਪਹਿਲਾਂ ਥੋੜਾ ਦਸ ਮਿੰਟ ਪਹਿਲਾਂ ਸਬਜ਼ੀ ਰੱਖੀ ਸੀ ਅਰਬੀ ਤੇ ਆਲੂ ਦੀ, ਹੁਣ ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਗਈ ਹੈ। ਇਹਦੇ ਵਿੱਚ ਹੁਣ ਆਪਾਂ ਜਿਹੜਾ ਬਤਾਊਂ ਕੱਟ ਕੇ ਰੱਖਿਆ ਸੀ, ਇਹਨੂੰ ਲਾਸਟ ਤੇ ਪਾਉਣਾ। ਹਾਂਜੀ, ਇਹਦੇ ਵਿੱਚ ਹੁਣ ਆਪਾਂ ਬਤਾਊਂ ਪਾ ਦਿੱਤੇ, ਸਬਜ਼ੀ ਨੂੰ ਸਾਰੀ ਨੂੰ ਮਿਕਸ ਕਰ ਦਿੱਤਾ। ਹੁਣ ਦਸ ਮਿੰਟ ਵਾਸਤੇ ਇਹਨੂੰ ਆਪਾਂ ਢੱਕ ਕੇ ਬਣਾਉਣਾ। ਲਈ ਸੀ।
ਹਾਂਜੀ, ਇਹ ਸਬਜ਼ੀ ਮਿਕਸ ਆਪਣੀ ਬਹੁਤ ਹੀ ਸੋਹਣੀ ਵਧੀਆ ਬਣ ਕੇ ਤਿਆਰ ਹੋ ਗਈ। ਹੁਣ ਇਹਦੇ ਵਿੱਚ ਮੈਂ ਮਿਰਚ ਮਸਾਲੇ ਐਡ ਕਰਨ ਲੱਗੀ ਹਾਂ। ਮਿਰਚ ਮਸਾਲੇ ਆਪਾਂ ਪਹਿਲਾਂ ਤਾਂ ਨਹੀਂ ਪਾਏ ਕਿ ਸਬਜ਼ੀ ਸਾਰੀ ਥੱਲੇ ਲੱਗਣ ਲੱਗ ਜਾਂਦੀ। ਇਹ ਸਬਜ਼ੀ ਜਦੋਂ ਆਪਣੀ ਤਿਆਰ ਹੋ ਗਈ ਆ, ਹੁਣ ਮੈਂ ਮਿਰਚ ਮਸਾਲੇ ਸ਼ੁਰੂ ਕਰਨ ਲੱਗੀ। ਸਭ ਤੋਂ ਪਹਿਲਾਂ ਇੱਕ ਵੱਡਾ ਚਮਚਾ ਆਪਾਂ ਸਾਬਤ ਧਨੀਆ ਪਾਉਣਾ, ਅੱਧਾ ਚਮਚਾ ਲਾਲ ਮਿਰਚ, ਅੱਧਾ ਚਮਚਾ ਗਰਮ ਮਸਾਲਾ, ਇੱਕ ਚਮਚਾ ਜੀਰਾ, ਚਮਚਾ ਲੂਣ ਦਾ। ਹਾਂਜੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹ ਸਬਜ਼ੀ ਆਪਾਂ ਘੁਲੀ ਮਿਲੀ ਬਣਾਉਣੀ ਆ। ਅਰਬੀ ਆ, ਬਤਾਊਂ ਆ, ਸਾਰੇ ਆਪਸ ਵਿੱਚ ਐ ਘੁਲੇ ਮਿਲੇ ਹੋਣ। ਹਾਂਜੀ, ਇਹਨੂੰ ਹੁਣ ਆਪਾਂ ਸਿਮ ਗੈਸ ਕਰਕੇ ਦੋ ਚਾਰ ਮਿੰਟ ਵਾਸਤੇ ਗੈਸ ਤੇ ਰਹਿ ਦੇਣਾ, ਉਨੀ ਦੇਰ ਦੂਜੇ ਪਾਸੇ ਤੜਕਾ ਤਿਆਰ ਕਰ ਲੈਂਦੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੜਾਹੀ ਰੱਖ ਲੈਣੀ ਆ। ਤੜਕਾ ਵੀ ਇਹਨੂੰ ਆਪਾਂ ਤੇਲ ਦਾ ਹੀ ਲਾਉਣਾ, ਤੇਲ ਵਿੱਚ ਹੀ ਆਪਾਂ ਸਬਜ਼ੀ ਬਣਾਈ ਆ। ਹਾਂਜੀ, ਤੇਲ ਆਪਣਾ ਬਹੁਤ ਸੋਹਣਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਲਸਣ ਨੂੰ ਭੁੰਨਾਂਗੇ। ਹਾਂਜੀ, ਲਸਣ ਆਪਣਾ ਬਹੁਤ ਸੋਹਣਾ ਭੁੱਜ ਗਿਆ ਵਾ। ਹਮੇਸ਼ਾ ਪਹਿਲਾਂ ਆਪਾਂ ਇਕੱਲੇ ਲਸਣ ਨੂੰ ਭੁੰਨਣਾ। ਜੇ ਆਪਾਂ ਸਾਰਾ ਇਕੱਠਾ ਪਾ ਦਿਆਂਗੇ ਤੜਕਾ, ਫਿਰ ਆਪਣਾ ਲਸਣ ਵਿੱਚੋਂ ਕੱਚਾ ਰਹਿ ਜਾਂਦਾ। ਇਸ ਕਰਕੇ ਮੈਂ ਹਮੇਸ਼ਾ ਪਹਿਲਾਂ ਲਸਣ ਨੂੰ ਭੁੰਨਦੀ ਹਾਂ, ਬਾਅਦ ਵਿੱਚ ਆਪਾਂ ਦੂਜਾ ਤੜਕਾ ਇਕੱਠਾ ਭੁੰਨ ਲੈਣਾ। ਹੁਣ ਸਾਰਾ ਤੜਕਾ ਆਪਣਾ ਬਹੁਤ ਸੋਹਣਾ ਭੁੱਜ ਗਿਆ ਵਾ, ਸਾਈਡਾਂ ਤੇ ਤੇਲ ਆ ਗਿਆ ਵਾ। ਹੁਣ ਜਿਹੜੀ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਕੇ ਰੱਖੀ ਹੈ, ਇਹਨੂੰ ਸਾਰੀ ਇਹਦੇ ਵਿੱਚ ਮਿਕਸ ਕਰ ਦੇਣਾ ਤੜਕੇ ਵਿੱਚ। ਸਭ ਤੋਂ ਲਾਸਟ ਤੇ ਆਪਾਂ ਵਿੱਚ ਇੱਕ ਚਮਚਾ ਨਾਰਦਾਣੇ ਦਾ ਪਾਉਣਾ।
ਸਬਜ਼ੀ ਬਹੁਤ ਹੀ ਵਧੀਆ, ਸੋਹਣਾ ਰੰਗ ਢੰਗ ਆਇਆ, ਮੂੰਹ ਵਿੱਚ ਵੇਖ ਕੇ ਪਾਣੀ ਆਉਂਦਾ ਸਬਜ਼ੀ ਦਾ। ਅੱਗੋਂ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਮੇਰੀ ਰੈਸਪੀ ਕਿਵੇਂ ਲੱਗੀ।